ਸਰ, ਜਿਸ ਤਰੀਕੇ ਦਾ ਬਜਟ ਪੇਸ਼ ਕੀਤਾ ਹੈ, ਕੀ ਰਿਐਕਸ਼ਨ ਹੈ ਤੁਹਾਡੇ?
ਅੱਗੇ ਨਾਲੋਂ ਬਹੁਤ ਵਧੀਆ ਸਾਡੇ ਵਿੱਤ ਮੰਤਰੀ ਸਾਹਿਬ ਨੇ ਮੁਨਾਫੇ ਵਿੱਚ ਵੀ ਲਿਆਂਦਾ ਹੈ, ਤੋ ਪੰਜਾਬ ਦੇ ਲੋਕਾਂ ਨੂੰ ਬਹੁਤ ਸਾਰੀਆਂ ਇਹਦੇ ਨਾਲ ਸਹੂਲਤਾਂ ਮਿਲ ਰਹੀਆਂ।
ਕਿਸਾਨੀ ਦੀ ਗੱਲ ਕਰੀਏ, ਮੁਫਤ ਬਿਜਲੀ ਜਾਰੀ ਰਹੇਗੀ, ਸਬਸਿਡੀਆਂ ਜਾਰੀ ਰਹਿਣਗੀਆਂ, ਉਸ ਬਾਰੇ ਤੁਹਾਡੇ ਕੀ ਕਹਿਣਾ?
ਉਹਨਾਂ ਨੇ ਬੋਲ ਦਿੱਤਾ ਹੈ ਤੇ ਇਹ ਰਹਿਣਗੀਆਂ। ਇਹ ਹੱਕ ਬਣਦਾ ਹੈ ਸਾਡਾ ਕਿ ਅਸੀਂ ਲੋਕਾਂ ਨੇ ਸਾਨੂੰ ਇੱਥੇ ਭੇਜਿਆ ਤੇ ਅਸੀਂ ਉਹਨਾਂ ਦਾ, ਕਿਉਂਕਿ ਬਹੁਤ ਸਾਰਾ ਅਨਾਜ ਪੈਦਾ ਕਰਦੇ ਆ ਖੇਤੀਬਾੜੀ ਵਿੱਚ ਜ਼ਿਮੀਂਦਾਰ, ਉਹਨਾਂ ਨੂੰ ਬਿਜਲੀ ਮੁਫਤ ਦੇਣੀ, ਉਹ ਅਸੀਂ ਆਪਦਾ ਫਰਜ਼ ਨਿਭਾ ਰਹੇ ਹਾਂ। 13,000 ਤੋਂ ਉੱਪਰ, 13,000 ਕਰੋੜ ਰੁਪਏ ਤੋਂ ਤਕਰੀਬਨ ਸਾਡਾ ਬਜਟ ਹੈ ਜਿਹੜਾ ਖੇਤੀਬਾੜੀ ਦਾ, ਜਿਹਦੇ ਨਾਲ ਬਹੁਤ ਸਾਰੇ ਸਕੀਮਾਂ ਤੇ ਜਿਹੜੀਆਂ ਨਵੀਆਂ ਲੀਹਾਂ ਪੈਣਗੀਆਂ।
ਵਿਰੋਧੀ ਸਵਾਲ ਚੱਕ ਰਹੇ ਨੇ, ਕਹਿੰਦੇ ਜੀ ਬਜਟ ਦੇ ਵਿੱਚ ਕੁਝ ਨਹੀਂ ਹੈਗਾ ਜੀ।
ਉਹਨਾਂ ਨੇ ਤਾਂ ਫਿਰ ਉਹਨਾਂ ਵਾਸਤੇ ਕੁਝ ਵੀ ਕਰ ਦੋ, ਉਹਨਾਂ ਨੇ ਸਵਾਲ ਚੁੱਕਣੇ ਚੁੱਕਣੇ।
ਠੀਕ ਹੈ, ਧੰਨਵਾਦ। ਤਾਂ ਬਿਲਕੁਲ ਤੁਸੀਂ ਸੁਣ ਰਹੇ ਸੀ ਖੇਤੀਬਾੜੀ ਮੰਤਰੀ, ਜਿਨ੍ਹਾਂ ਨੇ ਬਜਟ ਬਾਰੇ ਆਪਣੀ ਗੱਲਬਾਤ ਸਾਹਮਣੇ ਰੱਖੀ ਹੈ। ਕੈਮਰਾਮੈਨ ਅਮਿਤ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani. ਸਰ, ਜਿਸ ਤਰੀਕੇ ਦਾ ਬਜਟ ਪੇਸ਼ ਕੀਤਾ ਹੈ, ਕੀ ਰਿਐਕਸ਼ਨ ਹੈ ਤੁਹਾਡੇ?
ਅੱਗੇ ਨਾਲੋਂ ਬਹੁਤ ਵਧੀਆ ਸਾਡੇ ਵਿੱਤ ਮੰਤਰੀ ਸਾਹਿਬ ਨੇ ਮੁਨਾਫੇ ਵਿੱਚ ਵੀ ਲਿਆਂਦਾ ਹੈ, ਤੋ ਪੰਜਾਬ ਦੇ ਲੋਕਾਂ ਨੂੰ ਬਹੁਤ ਸਾਰੀਆਂ ਇਹਦੇ ਨਾਲ ਸਹੂਲਤਾਂ ਮਿਲ ਰਹੀਆਂ।
ਕਿਸਾਨੀ ਦੀ ਗੱਲ ਕਰੀਏ, ਮੁਫਤ ਬਿਜਲੀ ਜਾਰੀ ਰਹੇਗੀ, ਸਬਸਿਡੀਆਂ ਜਾਰੀ ਰਹਿਣਗੀਆਂ, ਉਸ ਬਾਰੇ ਤੁਹਾਡੇ ਕੀ ਕਹਿਣਾ?
ਉਹਨਾਂ ਨੇ ਬੋਲ ਦਿੱਤਾ ਹੈ ਤੇ ਇਹ ਰਹਿਣਗੀਆਂ। ਇਹ ਹੱਕ ਬਣਦਾ ਹੈ ਸਾਡਾ ਕਿ ਅਸੀਂ ਲੋਕਾਂ ਨੇ ਸਾਨੂੰ ਇੱਥੇ ਭੇਜਿਆ ਤੇ ਅਸੀਂ ਉਹਨਾਂ ਦਾ, ਕਿਉਂਕਿ ਬਹੁਤ ਸਾਰਾ ਅਨਾਜ ਪੈਦਾ ਕਰਦੇ ਆ ਖੇਤੀਬਾੜੀ ਵਿੱਚ ਜ਼ਿਮੀਂਦਾਰ, ਉਹਨਾਂ ਨੂੰ ਬਿਜਲੀ ਮੁਫਤ ਦੇਣੀ, ਉਹ ਅਸੀਂ ਆਪਦਾ ਫਰਜ਼ ਨਿਭਾ ਰਹੇ ਹਾਂ। 13,000 ਤੋਂ ਉੱਪਰ, 13,000 ਕਰੋੜ ਰੁਪਏ ਤੋਂ ਤਕਰੀਬਨ ਸਾਡਾ ਬਜਟ ਹੈ ਜਿਹੜਾ ਖੇਤੀਬਾੜੀ ਦਾ, ਜਿਹਦੇ ਨਾਲ ਬਹੁਤ ਸਾਰੇ ਸਕੀਮਾਂ ਤੇ ਜਿਹੜੀਆਂ ਨਵੀਆਂ ਲੀਹਾਂ ਪੈਣਗੀਆਂ।
ਵਿਰੋਧੀ ਸਵਾਲ ਚੱਕ ਰਹੇ ਨੇ, ਕਹਿੰਦੇ ਜੀ ਬਜਟ ਦੇ ਵਿੱਚ ਕੁਝ ਨਹੀਂ ਹੈਗਾ ਜੀ।
ਉਹਨਾਂ ਨੇ ਤਾਂ ਫਿਰ ਉਹਨਾਂ ਵਾਸਤੇ ਕੁਝ ਵੀ ਕਰ ਦੋ, ਉਹਨਾਂ ਨੇ ਸਵਾਲ ਚੁੱਕਣੇ ਚੁੱਕਣੇ।
ਠੀਕ ਹੈ, ਧੰਨਵਾਦ। ਤਾਂ ਬਿਲਕੁਲ ਤੁਸੀਂ ਸੁਣ ਰਹੇ ਸੀ ਖੇਤੀਬਾੜੀ ਮੰਤਰੀ, ਜਿਨ੍ਹਾਂ ਨੇ ਬਜਟ ਬਾਰੇ ਆਪਣੀ ਗੱਲਬਾਤ ਸਾਹਮਣੇ ਰੱਖੀ ਹੈ। ਕੈਮਰਾਮੈਨ ਅਮਿਤ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.